ਸੁਜਾਨਪੁਰ ਦੇ ਕਬੀਰ ਆਟੋ ਯੂਨੀਅਨ ਦੇ ਵਿੱਚ ਸ਼ਾਮਿਲ ਕੀਤੇ ਗਏ ਦੋ ਨਵੇਂ ਚਿਹਰੇ, ਗਣੇਸ਼ ਰਾਜ ਨੂੰ ਚੇਅਰਮੈਨ ਅਤੇ ਅਵਤਾਰ ਸਿੰਘ ਤਾਰਾ ਨੂੰ ਵਾਈਸ ਚੇਅਰਮੈਨ ਬਣਾਇਆ ਗਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਰਵੀ ਸ਼ਰਮਾ, ਰਾਸ਼ਟਰੀ ਗਵਰਨਮੈਂਟ ਚੇਅਰਮੈਨ, ਰਾਸ਼ਟਰੀ ਪ੍ਰਵਕਤਾ ਐਂਟੀ ਖਾਲਿਸਤਾਨ ਸ਼ਿਵ ਸੈਨਾ ਹਿੰਦ ਦੇ ਮੈਂਬਰ ਨੇ ਦੱਸਿਆ ਕਿ ਕੁਝ ਸਮੇਂ ਪਹਿਲਾਂ ਉਹਨਾਂ ਦੀ ਸੰਸਥਾ ਵੱਲੋਂ ਕਬੀਰ ਆਟੋ ਯੂਨੀਅਨ ਬਣਾਈ ਗਈ ਸੀ, ਪਰ ਅੱਜ ਉਹ ਆਟੋ ਵਾਲੇ ਜੋ ਆਪਣੇ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਕਰਦੇ ਹਨ, ਬਿਨਾਂ ਕਿਸੇ ਕਾਰਨ ਦੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ 10,000 ਰੁਪਏ ਦੇ ਜੁਰਮਾਨੇ ਕੀਤੇ ਜਾ ਰਹੇ ਹਨ, ਜੋ ਕਿ ਸਰਾਸਰ ਗਲਤ ਹਨ, ਕਿਉਂਕਿ ਉਹ ਗਰੀਬ ਆਟੋ ਵਾਲੇ ਆਪਣੇ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਕਰ ਰਹੇ ਹਨ ਤੇ ਇਹ ਜੁਰਮਾਨੇ ਕਿਵੇਂ ਦੇਣਗੇ? ਇਸੇ ਦੇ ਸੰਬੰਧ ਵਿੱਚ ਉਹਨਾਂ ਨੇ ਕਿਹਾ ਕਿ ਉਹ ਇਸ ਸੰਬੰਧੀ ਪਠਾਨਕੋਟ ਐਸਐਸਪੀ ਸਾਹਿਬ ਨਾਲ ਅਤੇ ਡੀਸੀ ਸਾਹਿਬ ਨਾਲ ਗੱਲ ਕਰਨਗੇ ਕਿ ਇਹਨਾਂ ਨੂੰ ਤੰਗ ਨਾ ਕੀਤਾ ਜਾਵੇ ਅਤੇ ਇਹਨਾਂ ਨੂੰ ਆਪਣੇ ਘਰ ਦਾ ਗੁਜ਼ਾਰਾ ਕਰਨ ਲਈ ਕੰਮ ਕਰਨ ਦਿੱਤਾ ਜਾਵੇ। ਇਸੇ ਦੇ ਚਲਦੇ ਹੀ ਉਹਨਾਂ ਵੱਲੋਂ ਇਹ ਦੋ ਨਵੇਂ ਚਿਹਰੇ ਯੂਨੀਅਨ ਵਿੱਚ ਸ਼ਾਮਿਲ ਕੀਤੇ ਗਏ ਹਨ ਕਿ ਜੇਕਰ ਇਹਨਾਂ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਪ੍ਰਧਾਨ ਸਾਹਿਬ ਨਾਲ ਮਿਲ ਕੇ ਉਹ ਯੂਨੀਅਨ ਦੇ ਹਿੱਤ ਵਿੱਚ ਫੈਸਲੇ ਲੈ ਸਕਣ।
ਜੈ ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈ ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ। भारत माता की जय। भारत माता की जय। सनातन धर्म की जय। सनातन धर्म की जय।
ਸਾਰੇ ਇਕੱਠੇ ਹੋਏ ਹੋ, ਕੀ ਮਾਮਲਾ?
ਜੈ ਸ਼੍ਰੀ ਰਾਮ ਦੋਸਤੋ, ਮੈਂ ਰਵੀ ਸ਼ਰਮਾ, ਰਾਸ਼ਟਰੀ ਕੋਰ ਕਮੇਟੀ ਚੇਅਰਮੈਨ, ਰਾਸ਼ਟਰੀ ਪ੍ਰਵਕਤਾ, ਐਂਟੀ ਖਾਲਿਸਤਾਨ ਫਰੰਟ ਸ਼ਿਵ ਸੈਨਾ ਹਿੰਦ। ਮੇਰੇ ਨਾਲ ਅਨਿਲ ਤਾਰਾ ਜੀ, ਮੇਰੇ ਵੱਡੇ ਭਾਜੀ। ਅੱਜ ਕਬੀਰ ਆਟੋ ਯੂਨੀਅਨ ਜੋ ਕਿ ਮਾਧੋਪੁਰ ਬਣੀ ਹੈ, ਉਹਨਾਂ ਦੇ ਪ੍ਰਧਾਨ ਜੀ ਨੇ ਔਰ ਉਹਨਾਂ ਦੇ ਸਾਥੀਆਂ ਨੇ ਇੱਥੇ ਸਾਨੂੰ ਬੁਲਾਇਆ ਹੈ ਔਰ ਇੱਕ ਸਮੱਸਿਆ ਨਾਲ ਅਵਗਤ ਕਰਾਇਆ, ਜੋ ਸਮੱਸਿਆ ਕਾਫੀ ਸਮੇਂ ਤੋਂ ਚੱਲ ਰਹੀ ਹੈ। ਦੁਬਾਰਾ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਇਹਨਾਂ ਬੱਚਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਨੂੰ ਗਲਤ ਜਾਣਕਾਰੀ ਦੇ ਕੇ ਇਹਨਾਂ ਦੇ ਖਿਲਾਫ ਭੜਕਾਇਆ ਜਾ ਰਿਹਾ ਹੈ, ਜਿਹਦਾ ਨਤੀਜਾ ਇਹ ਹੋਇਆ ਕਿ ਅੱਜ ਆਟੋ ਜਿਹੜੇ ਬੈਟਰੀ ਵਾਲੇ ਆਟੋ ਹੈ, ਉਹਨਾਂ ਦਾ 10-10 ਹਜ਼ਾਰ ਰੁਪਇਆ ਚਲਾਨ ਜਿਹੜਾ ਉਹ ਕੀਤਾ ਗਿਆ। ਮੈਂ ਦੱਸਣਾ ਚਾਹਾਂਗਾ ਕਿ ਪ੍ਰਸ਼ਾਸਨ ਆਪਣੀ ਕਾਰਵਾਈ ਕਰੇ, ਕੋਈ ਇਤਰਾਜ਼ ਨਹੀਂ। ਪ੍ਰਸ਼ਾਸਨ ਵਧੀਆ ਕੰਮ ਕਰੇ, ਕੋਈ ਇਤਰਾਜ਼ ਨਹੀਂ, ਲੇਕਿਨ ਇਸ ਤਰੀਕੇ ਦੇ ਨਾਲ ਟਾਰਗੇਟ ਕਰਕੇ ਕੰਮ ਕਰੇ, ਉਹ ਮਨਜ਼ੂਰ ਨਹੀਂ। ਅਸੀਂ ਬਹੁਤ ਜਲਦ ਕਬੀਰ ਆਟੋ ਯੂਨੀਅਨ ਦੇ ਨਾਲ ਮਾਨਯੋਗ ਐਸਐਸਪੀ ਪਠਾਨਕੋਟ, ਡੀਸੀ ਪਠਾਨਕੋਟ ਔਰ ਜਿਹੜੇ ਵੀ ਟ੍ਰੈਫਿਕ ਦੇ ਅਧਿਕਾਰੀ ਨੇ, ਉਹਨਾਂ ਨੂੰ ਮਿਲ ਕੇ ਸਾਰਾ ਜਿਹੜਾ ਮਾਮਲਾ ਹੈ, ਉਹਨਾਂ ਧਿਆਨ ਚ ਲਿਆਵਾਂਗੇ ਕਿ ਕਿਸ ਤਰੀਕੇ ਦੇ ਨਾਲ ਕੁਝ ਸ਼ਰਾਰਤੀ ਲੋਕ ਉਹਨਾਂ ਨੂੰ ਗੁੰਮਰਾਹ ਕਰ ਰਹੇ ਨੇ ਔਰ ਇਹ 70-80 ਬੱਚੇ ਜੋ ਆਟੋ ਤੋਂ ਹੀ ਆਪਣਾ ਜੀਵਨ ਨਿਰਵਾਹ ਕਰ ਰਹੇ ਨੇ, ਉਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ। ਇਸੀ ਕੜੀ ਦੇ ਤਹਿਤ ਕਬੀਰ ਆਟੋ ਯੂਨੀਅਨ ਦੇ ਅੱਜ ਦੋ ਚਿਹਰੇ ਨਵੇਂ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਪ੍ਰਧਾਨ ਜੀ ਸੀਗੇ ਉਹ ਨਹੀਂ ਆ ਸਕੇ ਕੋਈ ਰੁਝੇਵੇਂ ਕਾਰਨ, ਲੇਕਿਨ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ, ਕਿਉਂਕਿ ਇਹਨਾਂ ਦੀ ਯੂਨੀਅਨ ਨੂੰ ਅਸੀਂ ਬਣਾਇਆ ਸੀਗਾ ਤੇ ਅੱਜ ਗਣੇਸ਼ ਰਾਜ ਜੀ ਨੂੰ ਅਸੀਂ ਸਰਬਸੰਮਤੀ ਦੇ ਨਾਲ ਆਟੋ ਯੂਨੀਅਨ ਦਾ ਚੇਅਰਮੈਨ ਔਰ ਅਵਤਾਰ ਸਿੰਘ ਜੀ ਤਾਰਾ ਭਾਜੀ, ਇਹਨਾਂ ਨੂੰ ਵਾਈਸ ਚੇਅਰਮੈਨ ਬਣਾ ਰਹੇ ਹਾਂ। ਔਰ ਮੈਨੂੰ ਲੱਗਦਾ ਨਹੀਂ ਕਿ ਕਿਸੇ ਨੂੰ ਕੋਈ ਇਤਰਾਜ਼ ਹੈ ਕਿ ਜ਼ੋਰਦਾਰ ਤਾੜੀ ਦੇ ਨਾਲ ਇਹਦਾ ਸਮਰਥਨ ਕਰ ਦਿਓ ਸਾਰੇ ਜਾਣੇ। ਅੱਜ ਤੋਂ ਬਾਅਦ ਆਟੋ ਯੂਨੀਅਨ ਦਾ ਜਿਹੜਾ ਡਿਸੀਜਨ ਹੋਏਗਾ, ਉਹ ਇਹ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ ਤੇ ਪ੍ਰਧਾਨ ਜੀ ਮਿਲ ਕੇ ਲੈਣਗੇ ਔਰ ਇਹਨਾਂ ਲਿਆ ਇਹ ਡਿਸੀਜਨ ਸਾਨੂੰ ਮਾਨਯ ਹੋਏਗਾ। ਮੈਂ ਦੁਬਾਰਾ ਬੇਨਤੀ ਪਠਾਨਕੋਟ ਪ੍ਰਸ਼ਾਸਨ ਨੂੰ ਕਰਦਾ ਕਿ ਪਲੀਜ਼ ਮਿਹਰਬਾਨੀ ਕਰਕੇ ਇਹਨਾਂ ਬੱਚਿਆਂ ਦੇ ਨਾਲ ਸੌਤੇਲਾ ਵਿਹਾਰ ਨਾ ਕਰੋ। ਜੇ ਇਹਨਾਂ ਦੇ ਖਿਲਾਫ ਕੋਈ ਕੰਪਲੇਂਟ ਆਉਂਦੀ ਹੈ ਤੇ ਇਹਨਾਂ ਨੂੰ ਵੀ ਸੁਣ ਲਓ ਕਿ ਕਿੱਥੋਂ ਤੱਕ ਇਹ ਜਾਇਜ਼ ਨੇ, ਕਿੱਥੇ ਨਜਾਇਜ਼ ਨੇ, ਔਰ ਜਿੱਥੇ ਜਾਇਜ਼ ਨੇ ਇਹਨਾਂ ਦਾ ਸਮਰਥਨ ਕਰੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਪਰਿਵਾਰ ਪਾਲਣਾ ਔਖਾ ਹੈ, ਉੱਥੇ ਐਡੇ ਐਡੇ ਵੱਡੇ ਹਿਊਜ ਜਿਹੜੇ ਜੁਰਮਾਨੇ ਦੇਣਾ ਜਿਹੜਾ ਕਿਤੇ ਨਾ ਕਿਤੇ ਕਟਘਰੇ 'ਚ ਲਿਆ ਕੇ ਖੜਾ ਕਰਦਾ ਹੈ। ਇਸੀ ਸਿਲਸਿਲੇ 'ਚ ਆਪਾਂ ਬਹੁਤ ਜਲਦ ਮਾਨਯੋਗ ਡੀਸੀ ਪਠਾਨਕੋਟ, ਐਸਐਸਪੀ ਪਠਾਨਕੋਟ ਔਰ ਟ੍ਰੈਫਿਕ ਅਥਾਰਟੀ ਨੂੰ ਮਿਲਣ ਜਾ ਰਹੇ ਹਾਂ ਔਰ ਉੱਥੇ ਬੈਠ ਕੇ ਆਪਣੀ ਗੱਲ ਕਰਾਂਗੇ। ਜੈ ਹਿੰਦ, ਜੈ ਹਿੰਦੂ ਰਾਸ਼ਟਰ।
ਮੈਂ ਹਰੀਸ਼ ਕੁਮਾਰ ਜੀ, ਮੈਂ ਸਭ ਤੋਂ ਪਹਿਲਾਂ ਰਵੀ ਭਾਜੀ ਹੋਣਾਂ ਦਾ ਔਰ ਤਾਰਾ ਭਾਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਅੱਜ ਸਾਡੇ ਕੋਲ ਇੱਥੇ ਪਧਾਰੇ ਨੇ। ਸਾਡੇ ਜਿਹੜੇ ਪਹਿਲਾਂ ਚੁਣੇ ਗਏ ਸੀਗੇ ਪ੍ਰਧਾਨ ਬੋਧਰਾਜ ਜੀ, ਉਹ ਬਿਮਾਰ ਹੋਣ ਦੇ ਕਰਕੇ ਅੱਜ ਨਹੀਂ ਆ ਪਾਏ ਔਰ ਉਹਨਾਂ ਦੀ ਨਿਗਰਾਨੀ ਦੌਰਾਨ, ਉਹਨਾਂ ਦੀ ਨਜ਼ਰਾਂ ਦੌਰਾਨ ਅੱਜ ਰਵੀ ਭਾਜੀ ਹੋਣਾਂ ਨੇ ਚੇਅਰਮੈਨ ਔਰ ਵਾਈਸ ਚੇਅਰਮੈਨ ਚੁਣੇ ਨੇ ਔਰ ਅਸੀਂ ਸਾਰੇ ਰਲ ਮਿਲ ਕੇ ਬਹੁਤ ਵਧੀਆ ਸਿਸਟਮ ਜਿਹੜਾ ਸੈੱਟ ਕਰਕੇ ਚਲਾਵਾਂਗੇ। ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਏਗੀ।
ਦਿੱਤੀ ਹੈ, ਇਹ ਕੀ ਕਹਿਣਾ ਚਾਹੋਗੇ?
ਮੈਂ ਭਾਜੀ ਦਾ, ਰਵੀ ਭਾਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਔਰ ਸਮੇਂ ਭਾਜੀ ਦਾ ਧੰਨਵਾਦ ਕਰਦਾ, ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਔਰ ਤਾਰਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਇਹ ਜ਼ਿੰਮੇਵਾਰੀ ਪੂਰੇ ਜੋਸ਼ ਨਾਲ ਨਿਭਾਵਾਂਗਾ। ਬਾਕੀ ਜੋ ਮੇਰੇ ਭਰਾਵਾਂ ਨੂੰ ਸਮੱਸਿਆ ਆਏਗੀ, ਮੈਂ ਆਪਣੇ ਪ੍ਰਧਾਨ ਨਾਲ ਔਰ ਆਪਣੇ ਵਾਈਸ ਚੇਅਰਮੈਨ ਨਾਲ ਔਰ ਮੈਂ ਖੁਦ ਚੇਅਰਮੈਨ ਸਾਹਿਬ ਨਾਲ ਮਤਲਬ ਰਲ ਕੇ ਅਸੀਂ ਇਹ ਸਮੱਸਿਆ ਦਾ ਹੱਲ ਕਰਾਂਗੇ।